ਹਾਂਜੀ, ਮੈਰੀਟੋਰੀਅਸ ਸਕੂਲਾਂ ਦੇ ਲਈ ਛੇਵੀਂ ਕਾਉਂਸਲਿੰਗ ਆ ਚੁੱਕੀ ਹੈਗੀ। ਤਾਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਤੁਸੀਂ, ਲੜਕਿਆਂ ਦੀ ਜਿਹੜੀ ਮੈਰਿਟ ਲਿਸਟ ਹੈਗੀ, ਕਾਉਂਸਲਿੰਗ ਸ਼ਡਿਊਲ ਆ, ਉਹ ਤੁਹਾਡੇ ਸਾਹਮਣੇ ਉਕਾਰਿਆ ਜਾ ਰਿਹਾ ਹੈਗਾ। ਓਪਨ ਕੈਟਾਗਰੀ ਦੇ ਬੱਚੇ ਨੇ। ਓਪਨ ਤੋਂ ਭਾਵ ਇੱਥੇ ਸਪਸ਼ਟ ਕਰ ਦਈਏ, ਜੋ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ, ਜਿਨ੍ਹਾਂ ਨੇ 10ਵੀਂ ਸਰਕਾਰੀ ਸਕੂਲ ਦੇ ਵਿੱਚੋਂ ਕੀਤੀ ਹੈ ਜਾਂ ਸਹਾਇਤਾ ਪ੍ਰਾਪਤ ਸਕੂਲ ਨੇਗੇ, ਉਹ ਸਾਰੇ ਬੱਚੇ, ਉਹਨਾਂ ਵਾਸਤੇ ਜਿਹੜੀ ਇਹ ਛੇਵੀਂ ਕਾਉਂਸਲਿੰਗ ਆਈ ਆ। ਤੇ ਜੇਕਰ ਪਹਿਲੀ ਵਾਰ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਪਹੁੰਚਦੀ ਰਹੇ। ਇਹ ਸਭ ਤੋਂ ਪਹਿਲਾਂ ਦੇਖ ਰਹੇ ਹੋ ਤੁਸੀਂ ਅੰਕਿਤ, 143 ਨੰਬਰ ਹੈ, ਇੱਕ ਮੈਰਿਟ ਨੰਬਰ ਆ, ਫਿਰ 134, 132, 130, 126, ਆਪਣਾ ਆਪਣਾ ਜਿਹੜਾ ਸਕਰੀਨ ਦੇ ਉੱਪਰ ਦੇਖਿਆ ਜਾ ਸਕਦਾ ਗਾ। ਮੈਂ ਸਕਰੀਨ ਜਿਹੜੀ ਤੁਹਾਡੇ ਤੱਕ ਸਾਰੀ ਇਹ ਸ਼ੇਅਰ ਕਰ ਦਿੰਦਾ ਗਾ, ਸਾਰੀ ਲਿਸਟ ਜਿੰਨੀ ਵੀ ਦਿੱਤੀ ਹੋਈ ਆ, ਤਾਂ ਕਿ ਤੁਸੀਂ ਬੜੀ ਆਸਾਨੀ ਦੇ ਨਾਲ ਇਸ ਦੇ ਵਿੱਚੋਂ ਆਪਣੇ ਜਿਹੜਾ ਰੋਲ ਨੰਬਰ ਨੂੰ, ਰੋਲ ਨੰਬਰ ਮੁਤਾਬਕ, ਆਪਣੇ ਨੰਬਰਾਂ ਮੁਤਾਬਕ ਚੈੱਕ ਕਰ ਸਕੋ ਤੁਸੀਂ। 92 ਨੰਬਰ ਆਉਂਦੇ ਹੋਏ ਮੁੰਡਿਆਂ ਦੇ, 91, 91, 90, 90, 89। ਤਾਂ ਬਹੁਤ ਜਿਹੜੀ ਜਲਦਬਾਜ਼ੀ, ਮਾਫ ਕਰਨਾ, ਉਡੀਕ ਕੀਤੀ ਜਾ ਰਹੀ ਸੀਗੀ, ਤਾਂ ਜਿਹੜੀ ਬੜੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸੀ ਬੱਚੇ ਤੇ ਕਿ ਮੈਰਿਟ ਲਿਸਟ ਕਦ ਆਏਗੀ। ਕਾਉਂਸਲਿੰਗ, ਛੇਵੀਂ ਕਾਉਂਸਲਿੰਗ ਤੁਹਾਡੇ ਸਾਹਮਣੇ ਭਾਈ ਆ ਚੁੱਕੀ ਆ। 22 ਤੇ 23 ਤਰੀਕ ਨੂੰ ਤੁਸੀਂ ਜਾ ਕੇ ਜਿਹੜਾ ਸਟੇਸ਼ਨਾਂ ਤੇ ਇਹ ਆਪਣੀ ਕਾਉਂਸਲਿੰਗ ਸ਼ੁਰੂ ਕਰਵਾ ਸਕਦੇ ਹੋਗੇ, ਦਾਖਲਾ ਲੈ ਸਕਦੇ ਹੋ ਮੈਰੀਟੋਰੀਅਸ ਸਕੂਲਾਂ ਦੇ ਵਿੱਚ। ਕਾਉਂਸਲਿੰਗ ਸਥਾਨਾਂ ਦੀ ਆਪਾਂ ਕੱਲ੍ਹ ਨੂੰ ਵੀਡੀਓ ਪਾ ਦਿਆਂਗੇ, ਕਿਹੜੇ ਕਿਹੜੇ ਕਾਉਂਸਲਿੰਗ ਸਥਾਨਾਂ 'ਤੇ ਹੋ ਰਹੀ ਹੈ। ਵੈਸੇ ਜ਼ਿਆਦਾਤਰ ਪਹਿਲਾਂ ਵਾਲੇ ਉਹੀ ਨੇਗੇ, ਇੱਕ ਵਾਰ ਫੇਰ ਵੀ ਤੁਹਾਨੂੰ ਜਿਹੜਾ ਚਾਨਣ ਕਰ ਦਿਆਂਗੇ ਅਸੀਂ ਇਸ ਚੀਜ਼ ਦਾ। 78 ਨੰਬਰ 'ਤੇ ਜਾਂਦੀ ਹੋਈ ਮੈਰਿਟ ਦੇਖੋ ਜੀ, 77 ਤੇ, 77 ਅੱਗੇ ਵੇਖ ਰਹੇ ਹੋ ਤੁਸੀਂ, 76, ਤਾਂ ਡਾਊਨ ਹੁੰਦੀ ਹੋਈ ਮੈਰਿਟ 76, ਕਿਉਂਕਿ ਸਾਰੀਆਂ ਸੀਟਾਂ ਨੇ ਜਿਹੜੀਆਂ ਓਪਨ ਦੇ ਵਿੱਚ ਕਰਤੀਆਂ ਕਨਵਰਟ ਹੁਣ। 75 ਜੀ, 75 ਨੰਬਰ, 74 ਨੰਬਰ ਜੀ, 74 ਜੀ, ਦੇਖੋ ਅੱਗੇ ਜੀ, 74, 73, 73 ਨੰਬਰ, 73, 72, ਅੱਗੇ ਵੇਖ ਰਹੇ ਹੋ ਤੁਸੀਂ 72, 72, 72 ਨੰਬਰ ਦੇ ਉੱਪਰ ਆ ਕੇ ਜਿਹੜੀ ਮੈਰਿਟ ਜਿਹੜੀ ਰੁਕ ਗਈ ਹੈ ਜੀ। ਤਾਂ ਬਹੁਤ ਮੈਰਿਟ ਡਾਊਨ ਆ ਗਈ। ਦੇਖੋ, 72 ਤੱਕ ਜਿਹੜੇ ਸਾਰੇ ਬੱਚੇ ਬੁਲਾ ਲਏ ਗਏ ਨੇ। ਸਾਰੇ ਅਧਿਆਪਕਾਂ ਨੂੰ ਗੁਜ਼ਾਰਿਸ਼ ਆ, ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਆ ਕਿ ਵੱਧ ਤੋਂ ਵੱਧ ਬੱਚਿਆਂ ਤੱਕ ਆਪਾਂ ਪਹੁੰਚਾਈਏ। ਇਹਨਾਂ ਸਕੂਲਾਂ ਵਿੱਚ ਬਿਲਕੁਲ ਪੜ੍ਹਾਈ, ਰਿਹਾਇਸ਼ ਮੁਫਤ, ਖਾਣਾ। ਇੱਥੋਂ ਪੜ੍ਹ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਆਪਾਂ। ਚੈਨਲ ਦੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਅੱਗੇ ਵੱਧ ਤੋਂ ਵੱਧ ਭੇਜੀਏ ਆਪਾਂ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।